ਹਾਂਜੀ ਮਿੱਤਰੋ, ਕੱਲੀ ਕੱਲੀ ਝੋਟੀ ਦਿਖਾਉਣਾ ਤੁਹਾਨੂੰ। ਆਪਣੇ ਕੋਲੇ ਹਰ ਟਾਈਮ ਅੱਠ ਦਸ ਝੋਟੀਆਂ ਸੇਲ ਲਈ ਹੁੰਦੀਆਂ ਨੇ। ਦਰਸ਼ਨ ਕਰੋ ਕੱਲੀ ਕੱਲੀ ਝੋਟੀ ਦੇ। ਆਹ ਦੇਖੋ ਜੀ, ਤੇਰਾਂ ਲੀਟਰ ਦੁੱਧ ਇਹਦੇ ਥੱਲੇ, ਚੌਦਾਂ ਵਾ ਤੇਰਾਂ ਇਸ ਟਾਈਮ ਕਹਾਂਗੇ। ਇਹਦੇ ਥੱਲੇ ਚੌਦਾਂ ਲੀਟਰ ਦੁੱਧ ਆ, ਆਪਾਂ ਤੇਰਾਂ ਕਹਿ ਕੇ ਦਵਾਂਗੇ। ਇਹਦੇ ਥੱਲੇ ਬਾਰਾਂ ਲੀਟਰ ਕਹਾਂਗੇ, ਤੇਰਾਂ ਲੀਟਰ ਹੀ ਦੁੱਧ ਆ। ਆ ਜਾ ਵੀ ਅੱਗੇ। ਆਹ ਝੋਟੀ ਦੋ ਤਿੰਨ ਦਿਨ ਪਹਿਲਾਂ ਥੋੜਾ ਜਿਹਾ ਰੁਕ ਗਈ ਸੀ, ਪੰਦਰਾਂ ਸੋਲਾਂ ਲੀਟਰ ਦੁੱਧ ਹੀ ਆ, ਇਸ ਟਾਈਮ ਵੀ ਚੌਦਾਂ ਤੇ ਚਲੀ ਗਈ, ਹੋਰ ਇੱਕ ਦੋ ਲੀਟਰ ਉੱਪਰ ਨੂੰ ਜਾਊਗੀ। ਦੂਜਾ ਦੂਜਾ ਸੂਆ ਝੋਟੀਆਂ ਨੇ ਸਾਰੀਆਂ ਇਹ। ਆ ਜਾ ਵੀ, ਇਹਦੇ ਥੱਲੇ ਸਤਾਰਾਂ ਲੀਟਰ ਦੁੱਧ ਆ, ਆਪਾਂ ਪੰਦਰਾਂ ਲੀਟਰ ਤੁਹਾਨੂੰ ਪੂਰਾ ਐਨ ਜਖਾ ਕੇ ਦਵਾਂਗੇ। ਲੀਟਰ ਪਾ ਸਕਦੇ ਹੋ, ਕੰਡੇ ਤੇ ਵੀ ਰੱਖ ਸਕਦੇ ਹੋ। ਆਹ ਝੋਟੀ ਵਾਜਬ ਰੇਟ ਦੀ ਆ, ਇਸ ਟਾਈਮ ਬੱਚੇ ਨੂੰ ਛੱਡ ਕੇ ਦਸ ਦਸ ਲੀਟਰ ਦੁੱਧ ਦਿੰਦੀ ਆ ਇਹ। ਹਜੇ ਛੇ ਦੰਦ ਆ, ਆਪਣੇ ਕੋਲੇ ਆ ਕੇ ਸਿੱਗ ਪੰਦੀਆਂ ਨੇ। ਆਹ ਝੋਟੀ ਥੱਲੇ ਬਾਰਾਂ ਲੀਟਰ ਦੁੱਧ ਆ, ਪੰਜਵਾਂ ਛੇਵਾਂ ਦਿਨ ਸੂਈ ਨੂੰ ਆ, ਉਹਨੂੰ ਵੀ ਪੰਜਵਾਂ ਛੇਵਾਂ ਦਿਨ ਹੀ ਆ ਸੂਈ ਨੂੰ। ਇਹ ਬਾਰਾਂ ਲੀਟਰ ਪੰਜਵਾਂ ਛੇਵਾਂ ਦਿਨ। ਤੇ ਗਾਹਾਂ ਇੱਕ ਜਿਹੜੀ ਝੋਟੀ ਆ ਉਹ ਭਲਿਆਟ ਆ, ਗੱਭਣ ਆ। ਜੇ ਕੋਈ ਵੀਰ ਗੱਭਣ ਵਾਲਾ ਚਾਹਵਾਨ ਵੀ ਹੋਇਆ, ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰਿਓ। ਕਈ ਵੀਰ ਕਹਿੰਦੇ ਆ ਵੀ ਸਾਨੂੰ ਵੀਡੀਓ ਭੇਜੋ। ਵੀਰੇ, ਵੀਡੀਓ ਸਾਡੀਆਂ ਨਾ ਪੇਜ ਦੇ ਉੱਪਰ ਤਕਰੀਬਨ ਇੱਕ ਦੋ ਦਿਨ ਛੱਡ ਕੇ ਜਦੋਂ ਵੀ ਪਸ਼ੂ ਆਉਂਦੇ ਆ ਨਾਲ ਦੀ ਨਾਲ ਪਾਈਆਂ ਹੁੰਦੀਆਂ ਨੇ। ਜੇ ਕੋਈ ਵੀਰ ਪਹਿਲੀ ਵਾਰ ਪੇਜ ਨੂੰ ਦੇਖ ਰਿਹਾ, ਸਾਡੇ ਪੇਜ ਨੂੰ ਫੋਲੋ ਕਰ ਲਿਓ, ਤੁਹਾਨੂੰ ਨਾਲ ਦੀ ਨਾਲ ਜਿਹੜੀ ਅਪਡੇਟ ਆਈ ਚੱਲੂਗੀ। ਤੇ ਅੱਗੇ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ, ਕਿਸੇ ਨਾ ਕਿਸੇ ਚਾਹਵਾਨ ਵੀਰ ਤੱਕ ਜਾਣੀ ਚਾਹੀਦੀ ਆ। ਆਪਾਂ ਜਿਹੜਾ ਹਿਸਾਰ ਪਿੰਡਾਂ ਦੇ ਵਿੱਚੋਂ ਜਾ ਕੇ ਮੱਝਾਂ ਲੈ ਕੇ ਆਉਂਦੇ ਆ। ਦੂਜੀ ਗੱਲ ਵੱਡੀ ਫਾਇਦੇ ਵਾਲੀ ਵੀ ਹਰ ਟਾਈਮ ਅੱਠ ਦਸ ਪਸ਼ੂ ਸੇਲ ਵਾਲੇ ਹੁੰਦੇ ਆ। ਹੁਣ ਤਾਂ ਜਦੋਂ ਸੂਆ ਪੈ ਗਿਆ ਆਪਾਂ ਹੋਰ ਵਧਾ ਦਾਂਗੇ, ਫਿਰ ਤਾਂ ਤੀਹ ਚਾਲੀ ਤੱਕ ਪਸ਼ੂ ਹਰ ਵੇਲੇ ਆਪਣੇ ਕੋਲ ਸੇਲ ਵਾਲੇ ਹੋਇਆ ਕਰਨਗੇ। ਧੰਨਵਾਦ ਜੀ। ਲਓ ਵੀ ਮਿੱਤਰੋ, ਕਿਤੇ ਵੀ ਤੁਸੀਂ ਆਮ ਜਾਵੋਗੇ, ਵਪਾਰ ਜਿਹੜਾ ਵੀਰ ਕਰਦਾ, ਕਿਸੇ ਕੋਲ ਇੱਕ ਮੱਝ ਹੋਊ, ਦੋ ਹੋਣਗੀਆਂ, ਤਿੰਨ ਚਾਰ। ਆਮ ਅਸੀਂ ਵੀ ਦੇਖਦੇ ਹਾਂ, ਅੱਜ ਤੱਕ ਪਸ਼ੂ ਲੈਂਦੇ ਸੀ, ਤਿੰਨ ਚਾਰ ਪੰਜ ਤੱਕ ਲਾਸਟ ਹੁੰਦਾ। ਆਹ ਦੇਖੋ ਤੁਸੀਂ, ਦਸ ਦਸ ਪਸ਼ੂ ਲਗਾਤਾਰ ਹਰ ਵੇਲੇ ਆਪਣੇ ਕੋਲੇ ਸੇਲ ਵਾਲੇ ਹੁੰਦੇ ਆ, ਜਿਹਦੇ ਵਿੱਚੋਂ ਪੰਜ ਛੇ ਝੋਟੀਆਂ ਹਰ ਟਾਈਮ ਪੂਰਾ ਪੀਕ ਲੈਵਲ ਤੇ ਹੁੰਦੀਆਂ ਨੇ, ਜਿਨ੍ਹਾਂ ਥੱਲੇ ਪੂਰਾ ਗੱਡਵਾਂ ਦੁੱਧ ਹੋਊਗਾ, ਜਿੰਨਾ ਕਵਾਂਗੇ ਉਨਾ ਦੁੱਧ ਹੋਊ। ਦੋ ਤਿੰਨ ਪਸ਼ੂ ਹੁੰਦੇ ਨੇ ਜਿਹੜੇ ਦੋ ਦੋ ਤਿੰਨ ਤਿੰਨ ਦੇ ਸੂਏ ਹੋਏ ਬੌਲੇ ਦੇ ਵਿੱਚ ਹੁੰਦੇ ਆ। ਇੱਕ ਦੋ ਪਸ਼ੂ ਆਪਾਂ ਰੱਖਦੇ ਆ ਜਿਹੜੇ ਹਾਜ਼ਰ ਗੱਭਣ ਹੁੰਦੇ ਆ, ਪੰਜ ਚਾਰ ਦਿਨ ਦੇ ਕੱਚੇ। ਆਪਾਂ ਇੱਕ ਵਾਰ ਜਿਹੜੀ ਤੁਹਾਨੂੰ ਗੱਲ ਕਹਾਂਗੇ ਜ਼ਰੂਰ ਆਇਓ, ਵੇਟ ਕਰਿਓ, ਕਿਉਂਕਿ ਤੁਹਾਨੂੰ ਸੌਖਾ ਹੋ ਜਾਊਗਾ। ਅੱਠ ਦਸ ਪਸ਼ੂਆਂ ਦੇ ਵਿੱਚੋਂ ਤੁਹਾਡੇ ਤਕਰੀਬਨ ਕੋਈ ਨਾ ਕੋਈ ਪਸ਼ੂ ਫਿੱਟ ਆ ਜਾਣਾ। ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਿਓ, ਕਿਉਂਕਿ ਤੁਹਾਡੇ ਕੋਲ ਜਿਹੜੀ ਨਾਲ ਦੀ ਨਾਲ ਅਪਡੇਟ ਆਈ ਚੱਲੂ ਜਦੋਂ ਵੀ ਪਸ਼ੂ ਨਵੇਂ ਆਉਂਦੇ ਆ। ਵੀਡੀਓ ਨੂੰ ਅੱਗੇ ਕਰ ਦਿਓ ਸ਼ੇਅਰ। ਚਾਹਵਾਨ ਬੰਦਾ ਜਿਹੜਾ ਪਸ਼ੂ ਲੈਣ ਦਾ, ਇੱਕ ਵਾਰ ਜ਼ਰੂਰ ਵੇਟ ਕਰਿਓ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਸਾਡਾ ਵਾਜਬ ਰੇਟ ਆ। ਲਓ ਜੀ ਮਿੱਤਰੋ, ਆਹ ਝੋਟੀ ਦਾ ਹੋ ਗਿਆ ਜੀ ਸੌਦਾ।
ਇਹ ਵੀਰ ਆਏ ਨੇ ਈਲਵਾਲ ਪਿੰਡ ਤੋਂ, ਗੁਰਚੇਤ ਚਿੱਤਰਕਾਰ ਦਾ ਗਵਾਂਢੀ ਆ ਇਹ। ਗੁਰਚੇਤ ਚਿੱਤਰਕਾਰ ਨੂੰ ਤਾਂ ਆਪਾਂ ਸਾਰੇ ਜਾਣੇ ਜਾਣਦੇ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਵੀਰੇ ਫੋਲੋ। ਆਹ ਦੇਖ ਲਓ ਤੁਸੀਂ, ਆਪਣੇ ਕੋਲੇ ਦਸ ਬਾਰਾਂ ਪਸ਼ੂ ਹਰ ਵੇਲੇ ਸੇਲ ਵਾਲੇ ਹੁੰਦੇ ਆ ਤੇ ਬਾਈਆਂ ਨੇ ਅੱਠ ਦਸ ਝੋਟੀਆਂ ਹੋਰ ਲਿਜਾਣੀਆਂ ਨੇ ਇਹਨਾਂ ਨੂੰ। ਆਹ ਦੇਖੋ ਤੁਸੀਂ, ਕੋਕਾ ਪੀਸ ਦਿੱਤਾ, ਯਾਦ ਕਰਨਗੇ ਬਾਈ। ਦੂਜੇ ਸੂਏ ਸੂਣਾ ਝੋਟੀ ਨੇ, ਬਹੁਤ ਸਾਊ ਸੀਲ ਨਿੱਘੀ ਆ। ਤੇ ਚੈਨਲ ਨੂੰ ਸਾਡੇ ਨੂੰ ਜਰੂਰ ਫੋਲੋ ਕਰ ਲਿਓ, ਜੇ ਕੋਈ ਵੀਰ ਚਾਹਵਾਨ ਆ ਤੁਹਾਡੇ ਕੋਲ ਜਿਹੜੀ ਨਾਲ ਦੀ ਨਾਲ ਅਪਡੇਟ ਆਈ ਚੱਲੂ। ਇੱਕ ਵਾਰ ਤੁਸੀਂ ਜਰੂਰ ਵਿਜ਼ਿਟ ਕਰਿਓ ਜੇ ਕੋਈ ਵੀਰ ਨੇ ਪਸ਼ੂ ਲੈਣੇ ਹੋਏ। ਆਪਾਂ ਜਿਹੜਾ ਹਿਸਾਰ ਪਿੰਡਾਂ ਤੋਂ ਜਾ ਕੇ ਪਸ਼ੂ ਲੈ ਕੇ ਆਉਂਦੇ ਆ, ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ, ਆਪਦੀ ਗਾਰੰਟੀ ਨਾਲ ਪਸ਼ੂ ਲੈ ਕੇ ਆਈਦਾ। ਬਾਈਆਂ ਨੂੰ ਆਪਾਂ ਸੂਣ ਤੱਕ ਦੀ ਗਾਰੰਟੀ ਦੇਤੀ ਵੀ ਕੋਈ ਥਣ ਦੇ ਵਿੱਚ ਸਰਲਾ ਸਿੱਟਾ ਹੋਵੇ, ਟੌਪ ਦੀ ਝੋਟੀ ਦਿੱਤੀ ਹੈ ਜੀ।